ਸਤਿ ਸ਼੍ਰੀ ਅਕਾਲ ਪੰਜਾਬੀਓ, ਕੈਨੇਡਾ ਤੋਂ ਇੱਕ ਖਾਸ ਖਬਰ ਆ ਰਹੀ ਹੈ ਜੀ, ਖਾਸ ਕਰਕੇ ਉਹਨਾਂ ਲਈ ਜਿਨ੍ਹਾਂ ਕੋਲ ਕਲੋਜ਼ ਵਰਕ ਪਰਮਿਟ ਨੇ। ਹਾਂਜੀ, ਸੁਣਨ 'ਚ ਆਇਆ ਹੈ ਕਿ ਕੋਈ ਨਵੀਂ ਨੀਤੀ ਆ ਰਹੀ ਹੈ ਦੋ ਹਜ਼ਾਰ ਪੱਚੀ ਵਿੱਚ, ਜਿਹੜੀ ਕੰਮ ਬਦਲਣ ਦੇ ਨਿਯਮਾਂ ਵਿੱਚ ਕਾਫੀ ਫਿਰ ਬਦਲਾਅ ਕਰ ਸਕਦੀ ਹੈ। ਬਿਲਕੁਲ, ਇਹ ਇੱਕ ਅਹਿਮ ਖਬਰ ਹੈ, ਖਾਸ ਕਰਕੇ ਜਿਹੜੇ ਕਾਮੇ ਉੱਥੇ ਨੇ, ਮਤਲਬ ਵੱਡੀ ਗੱਲ ਲੱਗਦੀ ਹੈ ਤਾਂ ਉਹਨਾਂ ਲਈ ਜੋ ਪਹਿਲਾਂ ਸ਼ਾਇਦ ਕੀ ਕਹਿੰਦੇ ਨੇ ਬਚੇ ਹੋਏ ਮਹਿਸੂਸ ਕਰਦੇ ਸੀ। ਅੱਜ ਆਪਾਂ ਇਸ ਤੇ ਗੱਲ ਕਰਾਂਗੇ। ਸਾਡੇ ਕੋਲ ਕੁਝ ਜਾਣਕਾਰੀ ਹੈ ਕੈਨੇਡਾ ਵਰਕ ਪਰਮਿਟ ਨਵੀਂ ਨੀਤੀਆਂ ਤੇ ਬਦਲਾਅ ਸਿਰਲੇਖ ਵਾਲੇ ਸਰੋਤ ਤੋਂ। ਚਲੋ ਫਿਰ ਦੇਖਦੇ ਹਾਂ ਇਸ ਦੀ ਗਹਿਰਾਈ ਵਿੱਚ ਜਾ ਕੇ ਕਿ ਕੀ ਮਾਮਲਾ ਹੈ। ਹਾਂਜੀ, ਜ਼ਰੂਰ ਇਹ ਸਮਝਣਾ ਬਹੁਤ ਜ਼ਰੂਰੀ ਹੈ, ਖਾਸ ਕਰਕੇ ਜਦੋਂ ਅਸੀਂ ਪੁਰਾਣੇ ਨਿਯਮਾਂ ਨੂੰ ਦੇਖਦੇ ਹਾਂ। ਪਹਿਲਾਂ ਕੀ ਹੁੰਦਾ ਸੀ? ਦੇਖੋ, ਪਹਿਲਾਂ ਕਲੋਜ਼ ਵਰਕ ਪਰਮਿਟ ਦਾ ਸਿੱਧਾ ਮਤਲਬ ਸੀ ਕਿ ਤੁਸੀਂ ਸਿਰਫ ਉਸੇ EMPLOYER ਲਈ ਕੰਮ ਕਰ ਸਕਦੇ ਹੋ ਜਿਹਦਾ ਨਾਂ ਪਰਮਿਟ ਤੇ ਲਿਖਿਆ ਹੈ। ਜੇ ਕੋਈ ਨਵਾਂ ਕੰਮ ਲੱਭ ਲਿਆ ਜਾਂ EMPLOYER ਬਦਲਣਾ ਚਾਹੁੰਦੇ ਹੋ ਤਾਂ ਬਸ ਉਡੀਕ ਕਰਨੀ ਪੈਂਦੀ ਸੀ। ਉਡੀਕ ਕਿੰਨੇ ਕੁ ਮਹੀਨੇ ਲੱਗ ਜਾਂਦੇ ਸੀ ਜੀ ਨਵਾਂ ਪਰਮਿਟ ਆਉਣ 'ਚ, ਉਦੋਂ ਤੱਕ ਤੁਸੀਂ ਨਵੀਂ ਜਗ੍ਹਾ ਕੰਮ ਸ਼ੁਰੂ ਨਹੀਂ ਕਰ ਸਕਦੇ ਸੀ। ਇਹ ਤਾਂ ਬੜੀ ਔਖੀ ਗੱਲ ਸੀ ਫਿਰ ਬਿਲਕੁਲ, ਤੇ ਇਸੇ ਕਰਕੇ ਜਿਹੜੀ ਨਵੀਂ ਨੀਤੀ ਦੀ ਗੱਲ ਹੋ ਰਹੀ ਹੈ, ਇਹ ਕਾਫੀ ਦਿਲਚਸਪ ਹੈ। ਸਰੋਤ ਦੱਸਦਾ ਹੈ ਕਿ ਨਵੀਂ ਪਾਲਿਸੀ ਜਿਹੜੀ ਦੋ ਹਜ਼ਾਰ ਪੱਚੀ 'ਚ ਲਾਗੂ ਹੋਣ ਦੀ ਉਮੀਦ ਹੈ ਤੇ ਉਹਦੇ ਤਹਿਤ ਆਹ ਕੁਝ ਸ਼ਰਤਾਂ ਨੇ। ਜੇ ਉਹ ਸ਼ਰਤਾਂ ਪੂਰੀਆਂ ਹੁੰਦੀਆਂ ਨੇ ਤਾਂ ਕਲੋਜ਼ ਵਰਕ ਪਰਮਿਟ ਵਾਲੇ ਵੀ ਆਪਣਾ ਨਵਾਂ EMPLOYER ਜਾਂ ਇੱਥੋਂ ਤੱਕ ਕਿ ਨਵਾਂ ਕੰਮ ਯਾਨੀ ਕਿ ਓਕੂਪੇਸ਼ਨ ਵੀ ਕਰ ਸਕਦੇ ਨੇ। ਅੱਛਾ, ਪਰਮਿਟ ਆਉਣ ਤੋਂ ਪਹਿਲਾਂ ਇਹ ਖਾਸ ਗੱਲ ਹੈ, ਭਾਵੇਂ ਨਵਾਂ ਵਰਕ ਪਰਮਿਟ ਆਵੇ, ਮਨਜ਼ੂਰ ਨਾ ਹੋਇਆ ਹੋਵੇ। ਇਹ ਤਾਂ ਕਮਾਲ ਦੀ ਸਹੂਲਤ ਲੱਗਦੀ ਹੈ, ਪਰ ਫਿਰ ਉਹ ਸ਼ਰਤਾਂ ਕੀ ਨੇ, ਕੀ ਕਰਨਾ ਪੈਣਾ ਹੈ ਉਹਨਾਂ ਲਈ? ਦੇਖੋ ਜੀ, ਮੁੱਖ ਤੌਰ ਤੇ ਤਿੰਨ ਸ਼ਰਤਾਂ ਦੱਸੀਆਂ ਗਈਆਂ ਨੇ ਸਰੋਤ ਵਿੱਚ। ਪਹਿਲੀ, ਬੰਦੇ ਦਾ ਕੈਨੇਡਾ ਦੇ ਵਿੱਚ ਵੈਲਿਡ ਸਟੇਟਸ ਹੋਣਾ ਚਾਹੀਦਾ ਹੈ, ਮਤਲਬ ਕਾਨੂੰਨੀ ਤੌਰ ਤੇ ਉੱਥੇ ਰਹਿ ਰਿਹਾ ਹੋਵੇ। ਦੂਜੀ, ਉਹਨਾਂ ਨਵੇਂ ਵਰਕ ਪਰਮਿਟ ਲਈ ਅਰਜ਼ੀ ਪਹਿਲਾਂ ਹੀ ਪਾਈ ਹੋਵੇ, ਐਪਲੀਕੇਸ਼ਨਾਂ ਸਬਮਿਟ ਹੋਣ, ਉੱਥੇ ਕੀ ਯਾਨੀ ਪ੍ਰੋਸੈਸ ਸ਼ੁਰੂ ਕੀਤਾ ਹੋਵੇ। ਤੇ ਤੀਜੀ, ਉਹਦੇ ਕੋਲ ਕਿਸੇ ਨਵੇਂ EMPLOYER ਤੋਂ ਇੱਕ ਵੈਲਿਡ ਮਤਲਬ ਪੱਕਾ ਜੋਬ ਆਫਰ ਹੋਇਆ ਹੋਵੇ। ਇਹੋ ਜਿਹੀਆਂ ਅਪਡੇਟਾਂ ਦੇ ਨਾਲ ਜੇ ਤੁਸੀਂ ਜੁੜਨਾ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦੇਣਾ। ਇਹੋ ਜਿਹੀਆਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ ਅਤੇ ਕਮੈਂਟ ਕਰੋ। ਧੰਨਵਾਦ।